ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਲਓ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਵਿਗੜਵਾਲ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਬੋਰ ਦੇ ਵਿੱਚ ਮਾਰਨ ਕੈਮਰਾ। ਚਲੋ ਜੀ, ਆਹ ਬਾਈ ਦਾ ਬੋਰ ਹੈਗਾ ਤੇ ਇੱਧਰ ਆਪਣੀ ਧਾਰ ਤੂਰ ਲਾਉਣ ਲੱਗ ਰਿਹਾ ਨੀ ਬਾਈ। ਆ ਬੋਰ ਹੈ ਜਿਹਦੇ ਵਿੱਚ ਆਪਾਂ ਕੈਮਰਾ ਮਾਰਨਾ ਲਾਉਣਾ ਜੀ।
ਨਹੀਂ ਯਾਰ, ਬਸ ਇਹ ਉਰੇ ਨਹੀਂ ਹੈਗਾ, ਰਹਿ ਜਾਂਦਾ।
ਲਓ ਜੀ, ਇੱਧਰ ਆ ਗਈ ਆਪਣੀ ਤਾਰ ਤੇ ਆ ਰਿਹਾ ਆਪਣਾ ਕੈਮਰਾ।
ਹੁਣ ਮੇਰੇ ਲਈ
ਹੁਣ ਆਪਾਂ ਕੈਮਰਾ ਕੁਮਰਾ ਕਸਾਂਗੇ।
ਆ ਤਾਂ ਬਈ ਸੀ ਹੁਣ ਪੂਰੀ ਪ੍ਰੋਪਰ। ਇਹ ਬਾਹਰ ਦਿੱਤਾ ਸੀ ਠੇਕੇ ਦੇ।
ਐਤਕੀ ਆਪ ਆਈ।
ਹਾਂ, ਇਹ ਠੇਕੇ ਦੀ ਹੁਣ ਵੀ ਇਹ ਗਾਹਾਂ ਨੂੰ ਆਪ ਕਰ ਰਹੇ ਆਪਾਂ।
ਚੱਲ ਪਿਆ।
ਇੱਥੇ ਆਉਂਦੇ ਨਹੀਂ ਕਿਤੇ ਕੁਛ ਹੈ।
ਲਓ ਜੀ, ਆ ਚੱਲਿਆ ਆਪਣਾ ਕੈਮਰਾ। ਲਓ ਜੀ,
ਚੱਕ ਕੇ ਉੱਤੇ ਠੋਕਦੇ ਨਾਲੇ ਇਹਦੇ ਨਾਲ ਸਬਸਕ੍ਰਾਈਬਰ ਵਧੀਆ, ਨਾਲ ਟਾਈਮ ਪੂਰਾ ਹੋਇਆ ਪਿਆ ਸਾਡਾ, ਲਵੇ ਰਹਿ ਗਿਆ ਥੋੜਾ ਜਿਹਾ,
ਥੋੜਾ ਜਿਹਾ ਰਹਿ ਗਿਆ।
ਥੋੜਾ ਹੀ ਰਹਿ ਗਿਆ ਜੀ ਬਸ। ਹੁਣ ਤਾਂ ਘੰਟੀ ਸਾਡੇ, ਮੈਂ ਕਹਿੰਦਾ ਬਾਹਲੇ ਨਹੀਂ ਕਹਿੰਦੇ, ਪੰਜ ਸੌ ਘੰਟਾ ਦਿੰਦਾ, ਪੰਜ ਸੌ ਘੰਟਾ ਰਹਿ ਗਿਆ, ਚਾਰ ਸਾਲ ਹੋ ਗਏ।
ਆਪਣੇ ਹੈ
ਲੱਗਿਆ ਨੂੰ।
ਹਾਂ ਜੀ।
ਕੀ ਘੰਟੇ ਵੀ ਜਿੰਨੇ ਘ- ਇੰਨੇ ਘੰਟੇ ਘੱਟੋ ਘੱਟ ਦੇਖਿਆ ਹੋਣਾ ਚਾਹੀਦਾ ਬੰਦੇ ਦਾ ਚੈਨਲ ਫੇਰ ਬਣਦਾ।
ਨਾ ਨਾ, ਇਹ ਨਹੀਂ, ਉਹਦਾ ਟਾਈਮ ਪੂਰਾ ਹੁੰਦਾ ਜੀ ਇਹਦਾ। ਹੌਲੀ ਚੱਲ ਬਾਈ, ਹੌਲੀ।
ਆ ਲਓ ਜੀ,
ਚਾਰ ਹਜ਼ਾਰ ਘੰਟਾ ਹੁੰਦਾ ਇਹਦਾ,
ਆ ਫੜੋ ਵੀਰੇ ਫੋਨ ਤੁਹਾਡਾ।
ਚਾਰ ਸੌ ਘੰਟਾ ਰਹਿੰਦਾ ਹੁਣ ਤਾਂ ਬਸ। ਆਪਸ਼ਨਾਂ ਗਾਹਾਂ ਦੀ ਗਾਹਾਂ ਆਈ ਜਾਂਦੇ ਨੇ ਕਿ
ਉਹਦਾ ਆਪਸ਼ਨ ਚੱਲ ਪੈਂਦੀ ਨਾਲ ਦੀ ਨਾਲ ਨਾ, ਕੀ ਸਿਸਟਮ ਕਹਾਂ ਵੀ ਆਹ
ਪਹਿਲਾਂ ਉਹਦਾ ਫਿਰ ਦੋ
ਆ ਤਾਂ
ਅਠਾਰਾਂ ਸੌ ਤਾਂ ਤਕਰੀਬਨ ਸਾਡਾ ਉਹ ਸਬਸਕ੍ਰਾਈਬਰ ਹੈ ਜਿਹੜਾ ਵੀਡੀਓ ਦੇਖਦਾ। ਹੁਣ ਬੋਰ ਦੇਖ ਕੇ ਉਹਨਾਂ ਨੇ ਬੋਰ ਲਾਉਣਾ ਹੈਗਾ, ਉਹ ਵਿੱਚੋਂ ਦਸ ਇੰਚੀ ਭਾਲਦੇ ਨੇ।
ਦਸ ਇੰਚ ਦਾ ਪਰਿਵਾਰ ਕਿੰਨਾ ਲਾਉਣਾ ਡੂੰਘਾ?
ਡੂੰਘਾ ਲਾਉਣਾ ਪੈਂਦਾ ਉੱਥੇ ਚਾਰ ਸੌ ਬਿਆਲੀ ਜਖੇਪਲਾ।
ਕਿਹੜੇ ਪਿੰਡ? ਦਸ ਇੰਚ ਦਾ ਪਰਿਵਾਰ ਮੈਨੂੰ ਹੀ ਕਹਿੰਦਾ।
ਉਹ ਦੂਜੇ ਭਾਈ ਨਾਲ ਗੱਲ ਕਰੀ ਦੀ ਮੈਂ ਨਾ,
ਹੂੰ ਹੂੰ
ਬਰਮੇ ਨਾਲ।
ਇਹ ਵੀ ਉੱਤੋਂ ਦਾ ਯਾਰ ਉਤਲਾ ਵੈਬ ਦਾ ਨੌਂ ਇੰਚੀ ਇਹਦੇ ਚ ਔਰ ਇਹਦੇ।
ਨਾ, ਇਹਦਾ ਬਰਮੇ ਆ।
ਰੇਟ ਕੀ ਲਾਉਣਾ ਜੀ ਤੁਸੀਂ
ਰੇਟ ਪਰ ਹੁਣ ਢਾਈ ਸੌ ਰੁਪਏ ਚੱਲ ਰਿਹਾ ਹੁਣ।
ਆਪਣਾ
ਨੌ ਇੰਚੀ ਦਾ।
ਵਿੱਚੋਂ ਦਸ ਦਾ?
ਦਸ ਤਾਂ ਬੁੱਕ ਨਹੀਂ ਲੱਗਦਾ, ਦਸ ਤਾਂ ਬਰਮੇ ਨਾਲ ਲੱਗਦਾ ਫਿਰ।
ਬਰਮੇ ਨਾਲ ਦੀ ਗੱਲ ਕਰਦਾ ਜੀ ਮੈਂ ਨਾ।
ਬਰਮੇ ਨਾਲ ਦੋ ਸੌ ਚਾਲੀ ਕੁ ਰੁਪਏ ਚੱਲ ਰਿਹਾ ਵੀਰੇ।
ਠੀਕ ਹੈ।
ਲਾਈਟ ਵੀ ਨਾਲ
ਹਾਂ।
ਲਾਈਟ ਤਾਂ ਆਟੋਮੈਟਿਕਲੀ ਵਿੱਚੇ ਹੁੰਦੀ ਹੈ ਨਾ ਕੈਮਰੇ 'ਚ।
ਹਾਂਜੀ।
ਕਿੰਨਾ ਵਗ ਗਿਆ? ਵਗ ਗਿਆ ਪਾਣੀ 'ਚ?
ਨਹੀਂ ਜੀ।
ਨਾ ਨਾ, ਪਾਣੀ ਆਊਗਾ ਜੀ, ਦੱਸੋ।
ਅੱਛਾ।
ਪਾਣੀ ਤਾਂ ਸਾਫ਼ ਹੋ ਜਾਊਗਾ। ਹੋਰ ਕਦੋਂ ਕੱਢੀ ਦੀ ਮੋਟਰ ਇਹ?
ਮੋਟਰ ਤਾਂ ਚਾਰ ਪੰਜ ਚਾਰ ਪੰਜ ਦਿਨ ਹੋ ਗਏ।
ਬਸ ਫਿਰ ਸਾਫ਼ ਹੋ ਜੂ। ਬੋਰ ਊਂ ਟੇਢਾ ਹੈਗਾ, ਉਹ ਇੱਕ ਪਾਸੇ ਨਾਲ ਖਿੱਚ ਕੇ ਜਾਂਦਾ ਇਹ।
ਬੋਰ ਤਾਂ ਹੱਲਿਆ ਹੋਇਆ ਦੇਖ ਮੋਟਰ ਮਨ ਕਰਕੇ ਤਾਂ ਆਹ ਜੋੜੀ ਤਾਂ ਚਕਾਈਂਦਾ ਉਰੇ।
ਇਹ ਇੰਨੇ ਨਾਲ ਨਹੀਂ ਕੁਛ ਨਹੀਂ ਹੁੰਦਾ ਜੀ, ਉਹ ਤਾਂ ਸਿੱਧੇ ਮੱਥੀ ਹੋਊ ਜਦੋਂ ਹੋਇਆ।
ਅੱਛਾ, ਜਿਹਦੇ ਸਿੱਧੇ ਮੱਥੀ ਪੜਾਕਾ ਪਿਆ ਹੋਊ।
ਹਾਂ, ਇਹਦਾ ਹੀ ਨਿਕਲਦੀਆਂ ਨੇ ਪੜੋਲੀਆਂ ਦਾ। ਇੱਕ ਇੱਧਰ ਨੂੰ ਡਿੱਗ ਗਈ, ਇੱਧਰ ਨੂੰ ਡਿੱਗ ਗਈ, ਇੱਧਰ ਨੂੰ।
ਇਹਦਾ ਤਾਂ ਹੱਲੇ ਜਾਂਦਾ ਕਹਿੰਦਾ ਜਗਾੜ ਉਹਦੀ।
ਇਹਦੇ ਕੋਲ ਹੁਣ ਪਲਾਸਟਿਕ ਵਾਲਾ ਵੀ ਗਾਂਹ ਜੋੜ 'ਚ ਫਸ ਕੇ ਲਮਕ ਜੂਗਾ।
ਆਹ ਹੱਲੇ ਆ ਆ ਆ ਰੋਹਾ ਦੇ ਹੱਲੇ ਮੈਨੂੰ ਤਾਂ ਨਾ ਇਹਦਾ।
ਨਾ ਨਾ ਨਾ, ਕੋਈ ਨਹੀਂ ਹੱਲੀ ਹਿੱਲਦਾ ਜੀ। ਇਹਦੇ ਵਿੱਚ ਬੋਰ ਚੈੱਕ ਕਰਨ ਸਾਡੀ ਵੀਡੀਓ ਪਾਈ ਇਹਨਾਂ ਦਸ ਦਸ ਫੁੱਟ ਭੜੋਲੀ ਤਾਂ ਖੜੀ ਅੱਧ ਵਿਚਾਲੀ ਹੈ ਹੀ ਨਹੀਂ ਵਿੱਚ ਵਿੱਚ ਤਾਂ ਭੜੋਲੀਆਂ।
ਅੱਛਾ, ਥੱਲੇ ਲੰਘ ਜਾਂਦੇ ਨੇ। ਭੜੋਲੀ ਦਾ ਕੰਮ ਐ ਸਾਲਾ, ਇਹ ਕਿਹੜਾ ਜੋੜਦਾ ਦਾ ਭੈਣ ਦਾ ਯਾਰ ਚ। ਬਰਮੇ ਵਾਲਾ ਵੱਧ ਹੱਲਦਾ ਲਾ,
ਪੰਜ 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 ਸੱਤ ਸੱਤ ਫੁੱਟ, ਦਸ ਦਸ ਫੁੱਟ ਤੱਕ ਦਾ ਗੈਪ ਦੇਖ,
ਗੈਪ ਰਹਿ ਜਾਂਦਾ ਹੈ।
ਬਰਮੇ ਵਾਲੇ ਦਾ ਵੱਧ ਪੰਗਾ ਰਹਿੰਦਾ ਮੈਨੂੰ ਲੱਗਦਾ ਇਹ ਪੰਗਾ।
ਗੈਪ ਰਿਹਾ।
ਉਹ ਮੋਰ ਦੇ ਨੱਚਣ ਵਾਂਗੂ ਹੋਰ ਕੈਮਰੇ ਨੇ ਭੈਣ ਦੇ ਯਾਰ ਹਰੇਕ ਚੀਜ਼ ਦੇ ਭੇਤ ਖੋਲਦੇ।
ਫਿਰ ਗੱਲ ਤਾਂ ਫਿਰ ਉਹੀ ਹੈ ਜੀ, ਹੁਣ ਜਿਹੜਾ ਕੋਈ ਬੋਰ ਲਵਾਉਂਦਾ ਚੈੱਕ ਕਰਾਉਂਦੇ ਨੇ ਵਿੱਚ, ਹੁਣ
ਹੂੰ।
ਹੂੰ।
ਸਾਨੂੰ ਫੋਨ ਕਰ ਦਿੰਦੇ ਨੇ ਵੀ ਐਂ ਕਰਕੇ ਬਈ ਦੇਖ ਕੇ ਜਾਓ।
ਪਾਣੀ ਲੱਗ ਗਿਆ ਲੱਗ
ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ।
ਇੱਕ ਸੌ ਚਾਲੀ ਦੀ ਹੈ ਪਾਣੀ।
ਬਾਹਲੀ ਗੰਦਲਾ ਜਿਹਾ ਪਿਆ। ਚੱਲ ਕਿੰਨਾ ਗਿਆ ਦੇਖਣਾ। ਹੌਲੀ ਚੱਲੀ। ਆ ਤੀ ਉੱਪਰ ਕਰ।
ਹੂੰ, ਭੜੋਲੀ।
ਆਹ ਹੱਲ ਗਈ ਪੜੋਲੀ ਉਰੋਂ, ਐਂ ਹਲਦੀ ਐ ਇਹ। ਲੱਗਦਾ ਪਤਾ ਜੀ। ਥੱਲੇ ਕਰ।
ਹਾਂ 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 ਹਾਂ, ਜੈਨ ਆਏ ਨਿਕਲਿਆ ਤੱਕ ਨਾ, ਜੈਨ ਮੋਟਰ ਦੇ ਨਾਲ ਆਇਆ ਕਿਸੇ ਨੂੰ ਪਤਾ ਲੱਗਿਆ ਭੜੋਲੀ ਦਾ ਹੱਲ ਗਈ।
ਆ ਜੈਨ ਨਹੀਂ ਨਿਕਲਿਆ ਜੀ ਇਹ। ਨਾ ਨਾ ਨਾ, ਜੈਨ ਤਾਂ ਆ ਗਿਆ ਜੀ, ਪੜੋਲੀ ਹੱਲ ਗਈ ਇਹ।
ਅਹ,
ਹੁਣ ਇਹ ਐ ਮੰਨ ਲਓ ਕੈਮਰਾ ਸਿੱਧਾ ਦਿਖਾਉਂਦਾ ਜਮਾਂ, ਇਹਦੇ ਵਿੱਚ ਬੜਾ ਤਾਂ ਨਹੀਂ ਕਹਿੰਦਾ, ਦੋ ਤਿੰਨ ਇੰਚ ਹੈ ਪੜੋਲੀ 'ਚ ਬਲ ਕਰਨ ਵਾਲਾ, ਇੰਨੀ ਬਾਹਰ ਹੀ ਪਈ ਹੈ ਮੋਟਰ, ਦੁਬਾਰਾ ਤੋਂ ਵੀ ਨਹੀਂ ਜਾਣੀ ਹੈਗੀ।
ਹੂੰ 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 ਟਿੱਡ। ਹੂੰ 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 ਹੂੰ।
ਆ ਪੂਰੀ ਆ ਨਿਕਲਿਆ ਪਿਆ ਉਰੋਂ। ਕਿੰਨਾ ਹੋ ਗਿਆ ਬਾਈ ਉਰੇ?
ਬਾਹਰ ਡੇਢ ਸੌ ਸਿਸਟਮ ਸੀਗਾ, ਦੋ ਸੌ ਖਾਲੀ ਹੈਗਾ ਬਹੁਤ ਬਹੁਤ ਹੋਰ ਵੀ ਖਾਲੀ ਹੋਊ ਉਹਨਾਂ ਤੋਂ ਹੋ ਸਕਦਾ ਤੇ ਪਊ ਫਿਰ ਜਗਾੜ ਕੋਈ
ਲੋ ਦੇਖਦੇ ਹਾਂ।
ਜੋੜ ਪਾ ਕੇ ਪੈਪ ਦਾ।
ਚੱਲ ਬਈ ਹੌਲੀ ਚੱਲੀ। ਇੱਕ ਤਾਂ ਕਾਹਨੂੰ ਹਲਦੀ ਆ, ਹੋਰ ਵੀ ਹੱਲੀ ਹੋਊ ਥੱਲੋਂ।
ਜਾਂ ਥੱਲੇ ਥੱਲੇ ਤੁਰਿਆ ਹੋਇਆ ਹੋਣਾ ਸਾਰੇ ਹੀ ਫਿਰ ਸਾਰਾ ਮਾੜਾ ਮੋਟਾ ਇਹ।
ਫੈਂਟਰ ਹੀ ਕੈਵਿਟੀ ਫੈਂਟਰ ਤੁਰਨਾ ਨਹੀਂ ਚਾਹੀਦਾ।
ਫਿਲਟਰ ਹੈ। ਫਿਰ ਇੱਥੋਂ ਹੀ ਹੱਲਿਆ ਇਹ।
ਰੋਕਾ ਆ, ਇਹਦਾ ਹੀ ਫਰਕ ਪਿਆ ਹੋਇਆ। ਉੱਪਰ ਕਰ ਮਾੜਾ ਜਿਹਾ, ਥੱਲੇ ਕਰ ਹੌਲੀ ਹੌਲੀ। ਆ ਵੀ ਜੋੜ ਸਾਡਾ ਉੱਤੇ ਦੇ ਉੱਤੇ ਟਿਕੀ ਹੁੰਦੀ ਨਹੀਂ, ਗੈਪ ਨਹੀਂ ਹੁੰਦਾ ਜਾਂ ਤਿੰਨ ਇੰਚ ਦਾ ਗੈਪ ਹੈ ਇਹਦਾ।
ਕਿੰਨੇ ਦੇ ਜਾ ਕੇ ਇਹ?
ਕਿੰਨਾ ਹੈ ਬਈ ਇਹ? ਪੰਜ ਨਾ ਹੈ?
ਹਾਂਜੀ ਹਾਂਜੀ।
ਅੱਠ ਫੁੱਟ ਦੀ ਹੁੰਦੀਆਂ ਨੇ ਜੀ।
ਅੱਠ ਫੁੱਟ ਦੀ ਹੁੰਦੀ ਆ, ਅੱਠ ਫੁੱਟ।
ਚੱਲ।
ਥੱਲੜਾ ਜੋ ਰੇਤਾ ਆ ਕੇ ਫਿਰ ਉੱਥੋਂ ਥੱਲੇ ਖਿਸਕੀ ਗਈ ਭੜੋਲੀ। ਟੁੱਟਣ ਦਾ ਵੇਸਟ ਹੋ ਗਿਆ।
ਹੌਲੀ ਚੱਲ, ਉੱਪਰ ਕਰ।
ਰੇਤਾ ਹੋ ਗਿਆ।
ਖੜਾ ਲੈ, ਖੜਾ ਲੈ ਉਰੇ। ਜਮੀ ਹੌਲੀ ਹੌਲੀ ਥੱਲੇ ਕਰੀ, ਜਮੀ ਹੌਲੀ ਹੌਲੀ। ਬਸ।
ਰੇਤਾ ਹੈ।
ਰੇਤਾ ਨਹੀਂ ਹੈਗਾ ਇਹ, ਪੜੋਲੀ ਤਾਂ ਖੁੱਲੀ ਆ ਥੱਲੇ ਮੂਹਰੇ ਹੋਰ ਹੈ।
ਹੂੰ।
ਇਹ ਤਾਂ ਗਾਹਾਂ ਜਿਹੜਾ ਪਾਣੀ ਤਾਂ ਥੱਲੇ ਹੀ ਆਉਂਦਾ ਹੈਗਾ ਇਹਦਾ।
ਥੱਲੇ ਆ ਰਿਹਾ।
ਹਾਂ, ਪਾਣੀ ਤਾਂ ਕਿੰਨਾ ਹੋ ਗਿਆ ਉਰੇ? ਇੱਕ ਸੌ ਬਹੱਤਰ। ਮੋਟਰ ਕਿੰਨੇ ਤੇ ਚੱਲਦੀ ਤੀ?
ਇੱਕ ਸੌ ਅੱਸੀ ਪਚਾਸੀ ਦੀ ਮੋਟਰ ਆ ਤੇ ਬਸ ਰੋਟ ਐਵਰੇਜ ਇੱਕ ਸੌ ਅੱਸੀ।
ਫਿਰ ਪੜੋਲੀ ਹੱਲ ਗਈ ਇਹ ਤਾਂ ਬਈ, ਖਾਸੀ ਹੱਲ ਗਈ ਪੜੋਲੀ।
ਹੂੰ। ਥੱਲੇ ਇੱਥੋਂ ਵੀ ਹੱਲ ਗਿਆ ਜੰਗਾੜੇ।
ਹੂੰ, ਜ਼ਿਆਦਾ ਮੇਨ ਤਾਂ ਉਰੀ ਹੈ। ਔਰ ਤਾਂ ਪੜੋਲੀ ਬਾਹਲੀ ਤੁਰ ਗਈ ਆ। ਥੱਲੇ ਤਾਂ ਜਗ੍ਹਾ ਹੈਗੀ ਆ ਬੇਲੀ, ਆਹ ਉੱਪਰ ਖੜੀ ਆ ਪੜੋਲੀ ਦਾ।
ਹੂੰ। ਆਹ ਉੱਪਰ ਖੜੀ ਆ। ਹੂੰ।
ਘੱਟੋ ਘੱਟ ਇਹ ਤਾਂ ਅੱਧੇ ਤੋਂ ਜ਼ਿਆਦਾ ਅੱਧਾ ਹੋਇਆ ਪਿਆ ਹੈ, ਅੱਧੇ ਤੋਂ ਟੱਪ ਗਿਆ ਜੀ ਇਹ ਕੰਮ, ਅੱਧੇ ਤੋਂ ਜ਼ਿਆਦਾ ਆ ਉਰੋਂ ਲੈ ਕੇ ਜਿਹੜੀ ਉਰੇ ਤੱਕ ਹੈਗੀ ਇਹ।
ਹੂੰ।
ਆ ਮਿੱਟੀ ਦਿਖ ਰਹੀ ਹੈ ਕਿ
ਇਹ ਮਿੱਟੀ ਖੜੀ ਹੈ ਜੀ ਉੱਤੇ, ਆਹ ਥੱਲੇ ਖਾਲੀ ਹੈ ਇੱਧਰ।
ਇਹ ਮਿੱਟੀ ਦਿਖ ਰਹੀ ਹੈ। ਹੂੰ।
ਦਿਖਾਇਓ ਮਾੜਾ ਜਿਹਾ ਕਿੱਥੇ ਹੈ।
ਆਹ ਦਿਖਾ, ਆਹ ਖੜੀ ਆ ਮਿੱਟੀ ਦੀ, ਆਹ ਮਿੱਟੀ ਆ ਟੇਪਰ ਹੈਗੀ, ਇੱਧਰੋਂ ਇੱਧਰੋਂ ਆ ਥੱਲੇ ਵਗ ਗਿਆ ਜੀ ਇਹ।
ਸਾਈਡ ਮਿੱਟੀ ਦਿੰਦੀ ਆ। ਹੂੰ ਹੂੰ।
ਹੁਣ ਇਹ ਕੈਮਰਾ ਥੱਲੇ ਜਾਂਦਾ ਨਹੀਂ, ਕੈਮਰਾ ਉਰੇ ਖੜਦਾ ਹੈਗਾ।
ਕੈਮਰਾ ਮੂਹਰੇ ਟੱਕਰ ਤੇ ਲੱਗਣਾ ਉਹਨੂੰ।
ਜੇ ਹਲ ਚੱਲ ਕਰਾਂਗੇ ਤਾਂ ਉਹ ਫਸ ਵੀ ਸਕਦਾ ਜੀ, ਕੋਈ ਵੱਡੀ ਗੱਲ ਨਹੀਂ ਹੈਗੀ।
ਨਾ ਫਸ ਜੇ ਕੈਮਰਾ ਫਿਰ। ਹੂੰ ਹੂੰ। ਕੈਮਰਾ ਵੀ ਫਸ। ਚੱਕੀ ਮਾੜਾ ਤਾਂ ਚੱਕੀ ਹੌਲ ਕਰਨੇ ਛੋਟੇ ਵੀਰ।
ਤਾਂ ਕਰੀ ਬਾਈ। ਆਹ ਦੇਖ ਲਓ, ਇੱਧਰ ਆ ਖਾਲੀ ਹੈ, ਥੱਲੇ ਬੋਰ ਖਾਲੀ ਹੈ।
ਹੂੰ ਹੂੰ।
ਬਸ ਬਸ ਬਸ, ਉਹ ਪਾਰਟੀ ਕਰ ਲੈਣ ਸਾਰੇ, ਮਿੱਟੀ ਦੇ ਆ ਗਿਆ। ਥੋੜਾ ਡਾਊਨ ਕਰੀ ਹੌਲੀ ਹੌਲੀ।
ਥੱਲੇ ਕਰ ਦੇ ਬਾਈ।
ਉਹ ਦੇਖੋ ਮਿੱਟੀ ਲੱਗ ਰਹੀ ਹੁਣ ਸਾਈਡ ਦੀ, ਇਹ ਸਾਈਡ ਦੀ ਪਊ ਬਸ ਨਾ ਮੈਨੂੰ ਲੱਗਦਾ।
ਹੂੰ ਆਹ ਦੇਖਾ ਇੱਧਰ, ਆਹ ਖਾਲੀ ਜੀ ਇੱਧਰੋਂ, ਆਹ ਦੇਖੋ ਪੜੋਲੀ ਹੱਲੀ ਹੈ, ਸਾਰਾ ਜਗਾੜ ਹੀ ਹੱਲ ਗਿਆ ਤਾਂ।
ਹਾਂ, ਥੱਲੋਂ ਭੜੋਲੀ ਬੈਠੀ ਹੋਣੀ ਫਿਰ ਸਾਲੀ ਕੋਈ। ਚਲੋ
ਹਲਿਆ ਕੇ ਛੱਡ ਕੇ ਦੇਖੀ ਮਾੜਾ ਜਿਹਾ ਥੱਲੇ ਛੱਡ, ਹਲਿਆ ਕੇ ਛੱਡੀ, ਛੱਡ ਥੱਲੇ, ਥੱਲੇ ਵੱਧ ਛੱਡਿਆ ਕਰ ਤਾਂ ਚੱਕਾਂ ਲੰਘੇ ਥੱਲੇ।
ਖੜਦੇ ਇੱਥੇ।
ਕੱਢ ਦੇ,
ਖੜਦਾ ਜੀ, ਭਰਿਆ ਪਿਆ ਜੀ,
ਥੱਲੋਂ
ਕੱਢ ਦੇ ਬਸ ਬਾਹਰ ਕੱਢ ਦੇ।
ਕੱਢ ਲਾ ਹਣੀ।
ਭਰ ਗਿਆ ਬੋਰ
ਹੁਣ ਇਹ ਤਾਂ ਪੜੋਲੀ ਜੇ ਹੁਣ ਐ ਹੁੰਦਾ ਵੀ ਥੱਲੋਂ ਕੋਈ ਐ ਹੋਵੇ ਯਾਰ ਉੱਤੋਂ।
ਵੀ ਐਂ ਤਾਂ ਮਾੜੀ ਤੁਰਦੀ ਹੁੰਦੀ, ਉਹਦਾ ਜਗਾੜ ਬਣ ਜਾਣਾ ਹੁਣ ਉਹ ਚੰਗਾ ਮਜ਼ਬੂਤ ਹੈ।
ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਹੁਣ ਆਪਾਂ ਆਪਣੀ ਤਾਰ ਤੂਰ ਇਕੱਠੀ ਕਰ ਦਿਆਂਗੇ ਤੇ ਤਾਰ ਤੂਰ ਇਕੱਠੀ ਕਰਕੇ ਤੁਹਾਡੀ ਮਿਸਤਰੀ ਨਾਲ ਗੱਲ ਕਰਾਉਣੇ ਹੈਗੇ ਵੀ ਕੀ ਪ੍ਰੋਬਲਮ ਆ ਬੋਰ ਦੇ ਵਿੱਚ। ਚਲੋ ਜੀ।
ਸਤਿ ਸ਼੍ਰੀ ਅਕਾਲ ਜੀ, ਅਸੀਂ ਪਿੰਡ ਪਹੁੰਚੇ ਤੇ ਵਿਗੜਵਾਲ ਜੀ ਅੱਜ ਬੋਰ ਚੈੱਕ ਕਰਨ ਤੇ ਬਾਈ ਫੈਕਟਰੀ ਵਾਲਿਆਂ ਦੇ, ਤੇ ਇਹਨਾਂ ਦੀ ਫੈਕਟਰੀ ਵੀ ਇੱਥੇ ਆਪਣੇ ਮਹਿਲਾ, ਤੇ ਬਰਮੇ ਵਾਲੀਆਂ ਮਸ਼ੀਨਾਂ ਵੀ ਨੇ ਇਹਨਾਂ ਬਾਈਆਂ ਲਵੇ ਤੇ ਬੁੱਕ ਵਾਲੀਆਂ ਵੀ ਨੇ।
ਹਾਂਜੀ। ਹਾਂਜੀ। ਹਾਂਜੀ।
ਇਹਨਾਂ ਦਾ ਬੋਰ ਚੈੱਕ ਕੀਤਾ ਅੱਜ ਆਪਾਂ ਨੇ, ਭੜੋਲੀਆਂ ਹੱਲ ਗਈਆਂ ਜੀ ਤੇ ਤਕਰੀਬਨ ਇੱਕ ਸੌ ਬਹੱਤਰ ਫੁੱਟ ਬੇਲਾ ਬੋਰ ਆ ਤੇ ਡੇਢ ਸੌ ਦੀ ਭੜੋਲੀ ਹੱਲੀ ਹੋਈ ਆ ਤੇ ਉੱਪਰੋਂ ਵੀ ਹੱਲੀ ਹੋਈ ਹੈ ਜੀ ਭੜੋਲੀ, ਤੇ ਉਹਦੇ ਕਾਰਨ ਇਹ ਬੋਰ ਚੱਲ ਨਹੀਂ ਸਕਦਾ ਜੀ ਕਿਸੇ ਹਿਸਾਬ 'ਚ ਵੀ।
ਹਾਂਜੀ। ਹਾਂਜੀ। ਠੀਕ ਹੈ।
ਤੇ ਇਹ ਤੋਂ ਬਾਅਦ ਇਹ ਬੋਰ ਡੈਡ ਹੈ ਜਮਾਂ ਜੀ। ਇਹਨਾਂ ਨੂੰ ਬਾਈਆਂ ਨੂੰ ਦੱਸਤਾ ਕਿ ਤੁਸੀਂ ਬੋਰ ਲਵਾ ਦਿਓ ਜੀ ਆਪਣਾ।
ਠੀਕ ਹੈ ਜੀ।
ਧੰਨਵਾਦ ਜੀ। ਕੋਈ ਕੰਮ ਬੋਰ ਚੈੱਕ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਤੇ ਮੇਰਾ ਨਾਮ ਹੈ ਮੁਖਤਿਆਰ ਸਿੰਘ ਜੀ, ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ ਹੈ।
ਚਲੋ ਧੰਨਵਾਦ ਜੀ।